ਜੇ ਵਕਤਾਂ ਤੋਂ ਖੁੰਝੇ, ਪੈਣਾ ਕੁਝ ਨਹੀਂ ਪੱਲੇ, ਸਾਂਭ ਲਈਏ ਅੱਜ ਤਾਂ ਜਾਗਦੀਆਂ ਅਣਖਾਂ, ਜ਼ਮੀਰ ਪੱਲੇ ਰੱਖੀਏ।
ਹਾਂ।
ਬਾਬੇ ਦਾਦੇ ਛੱਡ ਗਏ, ਕਦੇ ਵੇਚੀਏ ਨਾ ਭੁੱਲ ਕੇ, ਖਾਨਦਾਨੀ ਕਿੱਤੇ ਜਗੀਰ ਪੱਲੇ ਰੱਖੀਏ।
ਹਾਂ।
ਇੱਕ ਨਸ਼ਿਆਂ 'ਚ ਮਿਲਦੀ ਅਖੀਰ ਮੌਤ ਸਭ ਨੂੰ, ਉਹ ਮਾਰ ਡੰਡ ਬੈਠਕਾਂ, ਸੋਹਣਾ ਸਰੀਰ ਪੱਲੇ ਰੱਖੀਏ।
ਓ ਬੱਲੇ ਭਾਜੀ।
ਇੱਕ ਕੱਲਾ ਗੁੱਸਾ ਖਾ ਜਾਏ ਪਹਿਲਾਂ ਬੰਦੇ ਨੂੰ, ਫੇਰ ਉਹਦੇ ਘਰ ਨੂੰ, ਮਿਹਦਾ ਝੁਕਣ ਵਾਲਾ ਪਿੰਦਿਆ ਉਹ ਠੰਡੀ ਤਸੀਰ ਪੱਲੇ ਰੱਖੀਏ।
ਸਹੀ ਆ ਜੀ।
ਇਸ਼ਕ 'ਚ ਖਾ ਕੇ ਚੋਟ ਬੰਦਾ ਹੋ ਜਾਏ ਬਰਬਾਦ, ਜਾਂ ਫੇਰ ਪੱਕਾ ਕੁਝ ਬਣਦਾ, ਉਹ ਜੇ ਹੀਰ ਛੱਡ ਜਾਵੇ ਉਹਦੇ ਖ਼ਤ ਉਹਦੀ ਤਸਵੀਰ ਪੱਲੇ ਰੱਖੀਏ।
ਹਾਏ ਓਏ।
ਉਹਦੇ ਖ਼ਤ ਉਹਦੀ ਤਸਵੀਰ ਪੱਲੇ ਰੱਖੀਏ।